ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਇਹ ਜਿਹੜੀ ਜਿੱਤ ਹੋਈ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀਆਂ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਹੈ। ਪਿਛਲੇ 2.25 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ, ਉਹਦਾ ਇੱਕ ਇਹ ਬਹੁਤ ਵੱਡਾ ਫਤਵਾ। ਔਰ ਜਿਹੜੀਆਂ ਆਉਣ ਵਾਲੀਆਂ ਬਾਕੀ ਜਿਮਨੀ ਚੋਣਾਂ, ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ। ਸਾਡੀ ਪਾਰਟੀ ਦੇ ਕਈ ਵਰਕਰ ਸੀਗੇ ਜਿਹੜੇ ਵਿਚਾਰੇ 20 ਦਿਨ ਲਗਾਤਾਰ ਕੰਮ ਕਰਦੇ, ਉਹਨਾਂ ਨੂੰ ਸਭ ਨੂੰ, ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ। ਔਰ ਸਾਡੇ ਤੇ ਇੱਕ ਹੋਰ ਜ਼ਿੰਮੇਵਾਰੀ ਵੱਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਿਕਾਸ ਜਿਹੜਾ ਉਹ ਹੋਰ ਕਰਨਾ, ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਘਰ ਘਰ ਖੜਨਾ। ਸੋ ਮੇਰੀ ਸਭ ਨੂੰ ਬਹੁਤ ਬਹੁਤ ਵਧਾਈ ਹੈ। ਇਹ ਜਿਹੜੇ ਬੰਦੇ ਬੇਤੁਕੀਆਂ ਸਟੇਟਮੈਂਟਾਂ ਦਿੰਦੇ ਸੀ, ਜਿਹੜੇ ਕਹਿੰਦੇ ਜੀ, ਜਿਹੜੇ ਇਹ ਵੀ ਸੁਪਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ, ਮਾਨ ਸਾਹਿਬ ਆਹ ਪੰਜ ਨਹੀਂ, ਅਗਲੇ 5 ਸਾਲ ਵੀ, ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਦੀ ਤੋਂ ਨਹੀਂ ਲਾਹ ਸਕਦਾ। ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ। ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਇਹ ਜਿਹੜੀ ਜਿੱਤ ਹੋਈ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀਆਂ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਹੈ। ਪਿਛਲੇ 2.25 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ, ਉਹਦਾ ਇੱਕ ਇਹ ਬਹੁਤ ਵੱਡਾ ਫਤਵਾ। ਔਰ ਜਿਹੜੀਆਂ ਆਉਣ ਵਾਲੀਆਂ ਬਾਕੀ ਜਿਮਨੀ ਚੋਣਾਂ, ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ। ਸਾਡੀ ਪਾਰਟੀ ਦੇ ਕਈ ਵਰਕਰ ਸੀਗੇ ਜਿਹੜੇ ਵਿਚਾਰੇ 20 ਦਿਨ ਲਗਾਤਾਰ ਕੰਮ ਕਰਦੇ, ਉਹਨਾਂ ਨੂੰ ਸਭ ਨੂੰ, ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ। ਔਰ ਸਾਡੇ ਤੇ ਇੱਕ ਹੋਰ ਜ਼ਿੰਮੇਵਾਰੀ ਵੱਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਿਕਾਸ ਜਿਹੜਾ ਉਹ ਹੋਰ ਕਰਨਾ, ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਘਰ ਘਰ ਖੜਨਾ। ਸੋ ਮੇਰੀ ਸਭ ਨੂੰ ਬਹੁਤ ਬਹੁਤ ਵਧਾਈ ਹੈ। ਇਹ ਜਿਹੜੇ ਬੰਦੇ ਬੇਤੁਕੀਆਂ ਸਟੇਟਮੈਂਟਾਂ ਦਿੰਦੇ ਸੀ, ਜਿਹੜੇ ਕਹਿੰਦੇ ਜੀ, ਜਿਹੜੇ ਇਹ ਵੀ ਸੁਪਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ, ਮਾਨ ਸਾਹਿਬ ਆਹ ਪੰਜ ਨਹੀਂ, ਅਗਲੇ 5 ਸਾਲ ਵੀ, ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਦੀ ਤੋਂ ਨਹੀਂ ਲਾਹ ਸਕਦਾ। ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ। ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ।
ਇਹ ਜਿਹੜੀ ਜਿੱਤ ਹੋਈ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੀਆਂ ਪੰਜਾਬ ਪੱਖੀ ਨੀਤੀਆਂ ਦੀ ਜਿਹੜੀ ਉਹ ਜਿੱਤ ਹੋਈ ਆ। ਪਿਛਲੇ 2.25 ਸਾਲ ਦੇ ਵਿੱਚ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਜਿਹੜੇ ਕੰਮ ਕੀਤੇ ਸੀਗੇ, ਉਹਦਾ ਇੱਕ ਇਹ ਬਹੁਤ ਵੱਡਾ ਫਤਵਾ ਹੈ। ਔਰ ਜਿਹੜੀਆਂ ਆਉਣ ਵਾਲੀਆਂ ਬਾਕੀ ਜਿਮਨੀ ਚੋਣਾਂ, ਉਹ ਵੀ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਜਿਹੜਾ ਉਹ ਜਿੱਤੂਗੀ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ। ਸਾਡੀ ਪਾਰਟੀ ਦੇ ਕਈ ਵਰਕਰ ਸੀਗੇ ਜਿਹੜੇ ਵਿਚਾਰੇ 20 ਦਿਨ ਲਗਾਤਾਰ ਕੰਮ ਕਰਦੇ, ਉਹਨਾਂ ਨੂੰ ਸਭ ਨੂੰ, ਔਰ ਮੈਂ ਸਭ ਤੋਂ ਵੱਧ ਵਧਾਈ ਦਿੰਦਾ ਵੈਸਟ ਦੇ ਲੋਕਾਂ ਨੂੰ, ਜਿਨ੍ਹਾਂ ਨੇ ਆਪਣਾ ਕੀਮਤੀ ਵੋਟ ਜਿਹੜਾ ਉਹ ਮਾਨ ਸਾਹਿਬ ਦੀਆਂ ਨੀਤੀਆਂ ਲਈ ਪਾਇਆ। ਔਰ ਸਾਡੇ ਤੇ ਇੱਕ ਹੋਰ ਜ਼ਿੰਮੇਵਾਰੀ ਵੱਧ ਗਈ ਹੈ ਕਿ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦਾ ਵਿਕਾਸ ਜਿਹੜਾ ਉਹ ਹੋਰ ਕਰਨਾ, ਮਾਨ ਸਾਹਿਬ ਦੀਆਂ ਨੀਤੀਆਂ ਨੂੰ ਜਿਹੜਾ ਘਰ ਘਰ ਖੜਨਾ। ਸੋ ਮੇਰੀ ਸਭ ਨੂੰ ਬਹੁਤ ਬਹੁਤ ਵਧਾਈ ਹੈ। ਇਹ ਜਿਹੜੇ ਬੰਦੇ ਬੇਤੁਕੀਆਂ ਸਟੇਟਮੈਂਟਾਂ ਦਿੰਦੇ ਸੀ, ਜਿਹੜੇ ਕਹਿੰਦੇ ਜੀ, ਜਿਹੜੇ ਇਹ ਵੀ ਸੁਪਨੇ ਲੈਂਦੇ ਸਰਕਾਰ ਟੁੱਟ ਜਾਣੀ ਹੈ ਜੀ, ਮਾਨ ਸਾਹਿਬ ਆਹ ਪੰਜ ਨਹੀਂ, ਅਗਲੇ 5 ਸਾਲ ਵੀ, ਆਉਣ ਵਾਲੇ 10 ਸਾਲ ਮਾਨ ਸਾਹਿਬ ਨੂੰ ਕੋਈ ਗੱਦੀ ਤੋਂ ਨਹੀਂ ਲਾਹ ਸਕਦਾ। ਪੰਜਾਬ ਦੇ ਲੋਕ ਉਹਨਾਂ ਦਾ ਪ੍ਰਚਾਰ ਕਰਦੇ ਆ।